ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਦਿਖਾਵਾਂਗੇ, ਦੋਨੇ ਗੱਭਣਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਵਿੰਦਰ ਸਿੰਘ, ਪਿੰਡ ਹੱਠੋਰ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ ਜੀ?
88476 88137।
88476 88137।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ HF ਦੀ ਬੱਚੀ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਪਹਿਲੇ ਸੂਏ ਸੂੰਦੀ ਆ।
ਪਹਿਲਾ ਸੂਆ। ਪਲੂਣ ਦੰਦੋਂ ਕਿਵੇਂ ਆ ਜੀ?
ਦੰਦੋਂ ਹਜੇ ਦੋ ਦੇ ਚੱਕਦੀ ਆ, ਕੱਢਦੀ ਪਈ ਆ, ਆਪਾਂ ਦਿਖਾ ਦੇ।
ਦੋਗੇ ਦੰਦ ਅਜੇ ਕੱਢਦੀ ਪਈ ਆ ਹਨਾ? ਠੀਕ ਹੈ। ਸੋ ਵੀਰੋ ਦੰਦ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਪੂਰੀ। ਸੋ ਦੇਖੋ, ਕੱਢਦੀ ਹੋਈ ਦੰਦ ਹਜੇ ਹਨਾ?
ਲਓ। ਹਾਂਜੀ ਹਾਂਜੀ,
ਸਾਰੀ ਉਮਰ ਇਹਦੀ ਹੈ ਹੀ 25-26 ਮਹੀਨੇ ਉਮਰ ਆ ਹਨਾ?
25-26 ਮਹੀਨੇ।
ਠੀਕ ਹੈ। ਤੇ ਇਹਦੀ ਮਦਰ ਰਿਕਾਰਡ ਵਗੈਰਾ ਕੁਛ ਪਤਾ?
ਇਹਦੇ ਮਦਰ ਦਾ ਰਿਕਾਰਡ ਹੈਗਾ ਵੀਰੇ ਉਹਨਾਂ ਕੋਲੇ, ਜਿਨ੍ਹਾਂ ਤੋਂ ਆਪਾਂ ਸੇਵਾ ਲਈ ਹੈ ਨਾ, ਪਰਚੇਜ ਕਰੀ ਆ।
ਠੀਕ ਹੈ।
45 ਤੋਂ ਪਲੱਸ ਵਾਲੀਆਂ ਗਾਈਆਂ ਨੇ, ਫਾਰਮ ਚ ਲਈ।
ਠੀਕ ਹੈ, ਫਾਰਮ ਚ ਹੋਈ ਹੈ। ਵੱਡੀ ਵਹਿੜਾ ਜਿੰਦ ਜਾਨ। ਤੇ ਇਹ ਤੋਂ ਆਪਾਂ ਅੰਦਾਜ਼ਾ ਲਾ ਸਕੇ ਕਿੰਨੇ ਦੁੱਧ ਚੱਲੂਗੀ ਇਹ?
ਇਹ ਤੋਂ ਵੀਰੇ 40 ਤੋਂ ਪਲੱਸ ਹੀ ਰੱਖੋ।
ਮੰਨ ਕੇ ਚੱਲੇ ਗਰਮੀ ਆ ਵੀ ਜੱਟ ਸੌਦੇ ਲਾਈਏ, 30 ਤੋਂ ਬਾਹਰ ਵਾਲੀ ਤਾਂ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, 30 ਤੋਂ ਪਲੱਸ ਤਾਂ ਤੁਹਾਨੂੰ ਭਾਂਡਾ ਵੀ ਦੱਸਦਾ ਹੀ ਵੀਰੇ।
ਖੁੱਲਾ ਦੁੱਧ ਪਾਊ।
ਹਾਂ,
ਠੀਕ ਹੈ, ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਥਣ ਹਵਾਨਾ ਦੇਖੋ, ਸਾਫ ਸੁਥਰਾ, ਚਾਰੇ ਥਾਂ ਨਿਖਣਵੇਂ ਤੇ ਫਿੱਟ ਫਾਟ ਹਵਾਨਾ, ਕੰਪੈਕਟ ਬਿਲਕੁਲ। ਪਹਿਲਾ ਸੂਆ ਭਲੂਣ ਸੂੰਦੀ ਪਈ ਆ, ਮੂੰਹੋਂ ਦੋ ਦੰਦ ਆ। ਇਹ ਆਪ ਕਿਹੜੇ ਸੀਮਨ ਦੇ, ਇਹ ਤਾਂ ਨਹੀਂ ਪਤਾ ਵੀਰੇ ਆਪਾਂ ਨੂੰ?
ਵੀਰੇ ਨਹੀਂ, ਇੰਨਾ ਨਹੀਂ ਪਤਾ ਲੱਗ ਰਿਹਾ ਯਾਰ, ਚੰਗੇ ਸੀਮਨ ਦੀਆਂ ਹੀ ਆ।
ਠੀਕ ਹੈ। ਸੋ ਐਵੇਂ ਨਾਲ ਲੈ ਦੀਏ ਐਪਰ ਸ਼ੈਪਰ, ਉਹ ਵੀਰਾਂ ਨੇ ਕਨਫਰਮ ਨਹੀਂ ਕੀਤਾ।
ਹਾਂਜੀ ਹਾਂਜੀ,
ਬੱਚੀ ਚੰਗੀ ਆ, ਕੱਦ ਕਾਠ ਬਹੁਤ ਜ਼ਿਆਦਾ ਆ, ਜਿੰਦ ਜਾਨ ਤੇ ਥਣ ਚਾਹੇ ਹੱਥੀ ਚਵਾਈ ਕਰ ਲਈਏ ਚਾਹੇ ਮਸ਼ੀਨੀ, ਤੁਸੀਂ 30 ਮੰਨ ਕੇ ਲੈ ਲਿਓ। ਚੰਗੀ ਕੇਅਰ ਹੋਊਗੀ ਤਾਂ ਆਪਾਂ ਇਹਦੋਂ ਅਬੱਬ ਵੀ ਇਹ ਤੋਂ ਚੋ ਸਕਦੇ ਆ। ਕੱਦ ਕਾਠ ਚੰਗਾ, ਸ਼ਾਈਨਿੰਗ ਵਗੈਰਾ ਬਹੁਤ ਆ। ਤੇ ਨੈਟ ਜੇ ਦਿਨ ਕਿੰਨੇ ਕੁ ਪਿਆ ਬਾਈ ਜੀ ਸੂਣ ਤੇ?
ਇਹਦੇ ਮੰਨ ਕੇ ਚਲੋ 5-4 ਦਿਨ ਤੋਂ ਲੈ ਜੂ ਬੱਚੀ।
5-4 ਕੁ ਦਿਨ ਸੂਣ ਚ ਬਾਕੀ। ਤੇ ਥਣ ਵਗੈਰਾ ਖਿੱਚੇ ਹੋਣਗੇ, ਆਪਾਂ ਓਕੇ ਥੱਲੇ
ਹਾਂਜੀ, ਆਹ ਹੱਥ ਨਾਲ ਲਾਵੇ ਜੀ ਕੋਈ ਆਈ ਨਹੀਂ ਬਿਲਕੁਲ।
ਠੀਕ ਹੈ, ਥਣ ਵਾਲੇ ਪਾਸੋਂ ਬੇਫਿਕਰ ਹੋ ਜੇ ਬੰਦਾ। ਸੋ ਵੀਰੋ ਪਹਿਲਾ ਸੂਆ, ਪਲੂਣ, ਮੂੰਹੋਂ ਦੋ ਦੰਦ, HF ਦੀ ਆਪ ਆ। ਤੇ ਸੀਮਨ ਵੀ ਨਹੀਂ ਪੁੱਛਿਆ ਕਿਹੜਾ ਲੱਗਿਆ ਅੱਗੇ।
ਨਹੀਂ ਵੀਰੇ, ਉਹ ਨਹੀਂ ਮੈਂ ਪਤਾ ਕਰਿਆ, ਮੈਂ ਕਹਿੰਦਾ ਪਤਾ ਸੀ।
ਠੀਕ ਹੈ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਫੁੱਲ ਬਰੀਡ ਦੇ ਵਿੱਚ ਆ, ਕੱਦ ਕਾਠ ਬੋਡੀ ਸਟਰਕਚਰ ਵਗੈਰਾ ਬਹੁਤ ਵਧੀਆ। ਤੇ ਭਾਵ ਯਾਰ ਬਾਈ ਇਹਦਾ ਕੀ ਰੱਖਿਆ ਆਪਾਂ?
ਭਾਵ ਯਾਰ ਵੀਰੇ ਜਿੰਨਾ ਮਰਜ਼ੀ ਕਰਾ ਲਓ, 1.10 ਦੀ ਆਪਾਂ ਬੱਚੀ ਦੇ।
ਗੁੰਜਾਇਸ਼ ਇਹਦੇ ਵਿੱਚੋਂ ਹੋ ਜਾਊਗੀ?
ਹਾਂਜੀ ਹਾਂਜੀ
ਸੋ 1,10,000 ਦੇ ਵਿੱਚੋਂ ਗੁੰਜਾਇਸ਼ ਹੋ ਜੂ, ਪਹਿਲਾ ਸੂਆ ਸੂਣ ਨੂੰ 5-4 ਦਿਨ ਬਾਅਦ। ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਇਹ ਥੋੜੀ ਦੇਖੀ ਜਾਂਦੇ ਬੱਚੀ ਕ੍ਰਾਸ ਪਣ ਜਿਹਾ ਦਿਖਾਉਂਦੀ ਆ ਹਨਾ?
ਹਾਂਜੀ ਵੀਰੇ, ਹਾਂਜੀ।
ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਹੈ ਵੀਰੇ, ਹਜੇ 8 ਤੋਂ 10 ਦਿਨ ਲੈ ਜੂਗੀ ਵੀਰੇ।
ਕੈ ਕੁ ਦਿਨ ਲੈਂਦੀ ਆ ਜੀ? 8 ਤੋਂ 10 ਕੁ ਦਿਨ ਸੂਣ ਚ ਬਾਕੀ।
ਹਾਂਜੀ, ਸੀਲ ਠੰਡੀ ਬਹੁਤ ਆ।
ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਇਹਦਾ?
ਇਹਦਾ 16-17 ਕਿਲੋ ਪਲੂਣ ਦਾ ਪਾਇਆ ਹੋਇਆ ਵੀਰੇ।
ਅੰਦਾਜ਼ਾ ਜੀ ਐਤਕੀ ਕਿੰਨਾ ਕੁ ਪਾ ਦੂਗੀ ਇਹ?
ਐਤਕੀ ਪਾ ਦੂਗੀ 20 ਦੇ ਲਵੇ, 18-20 ਕਿਲੋ।
ਮੰਨ ਕੇ ਜੇ 18 ਕੁ ਪਾਰ ਵਾਲੀ ਹੈਗੀ ਆ।
ਹਾਂ ਵੀਰੇ, ਹਾਂ, ਹਜੇ 6 ਦੰਦ ਆ ਮੂੰਹ।
ਭਾ ਇਹਦਾ ਕੀ ਰੱਖਿਆ ਜੀ?
ਭਾਅ ਇਹਦਾ 60,000 ਕਰਦੇ ਆ।
ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਦੂਸਰਾ ਸੂਆ ਸੂੰਦੀ ਪਈ ਆ, ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ।
ਹਫਤਾ ਸੂਣ ਚ ਬਾਕੀ, ਦੂਸਰਾ ਸੂਆ, ਪਹਿਲੇ ਸੂਏ 16 ਕਿਲੋ ਦੁੱਧ ਦਾ ਤਕਰੀਬਨ ਦਿੱਤਾ ਹੋਇਆ। ਇਸ ਵਾਰ ਆਪਾਂ 17 18, ਬੇਸ਼ੱਕ 16 ਮੰਨ ਲਈਏ, ਪਰ 16 ਤੋਂ ਵੱਧ ਚੱਲੂ। ਠੰਡੀ ਸੀਲ, ਸਾਫ ਸੁਭਾਅ ਦਾ ਕੋਈ ਅੰਤ ਨਹੀਂ ਇਹਦਾ। ਸੋ ਬਾਕੀ ਥਣ ਹਵਾਨਾ ਨੇੜ ਤੋਂ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਕੀਮਤ 60,000, ਇਹਦੇ ਵਿੱਚੋਂ ਨਰਮ ਹੋ ਜੂ ਥੋੜੀ ਬਹੁਤੀ?
ਮਾੜਾ ਮੋਟਾ ਮਾਣ ਕਰ ਦਾਂਗੇ ਵੀਰੇ।
ਠੀਕ ਹੈ, 60,000 ਦੇ ਵਿੱਚੋਂ ਮਾਨਦਾਨ ਹੋ ਜਾਣਾ। ਕੱਦ ਕਾਠ, ਪ੍ਰਿੰਟ ਪੂੰਟ ਬੱਚੇ ਦੇ ਚੰਗੇ ਆ। ਇਹ ਤਾਂ ਬਸ ਜਿੱਦਾਂ ਦੀ ਮਰਜ਼ੀ ਬਰੀਡ ਤਿਆਰ ਕਰ ਲੈ, ਜੇ HF ਦੇ ਜਾਂ ਜਰਸੀ ਦੇ ਬੱਚੇ, ਕਿਉਂਕਿ ਦੋਨੇ ਪੰਤਾਂ ਮੇਲਾ ਕਰੌਸ ਬੈੜ ਆ, ਫੈਟ ਵੀ ਚੰਗੀ ਪਾਊ ਤੇ ਰੇਟ ਵੀ ਬਿਲਕੁਲ ਜੈਨੂਅਨ ਚਾਹੀਦਾ 60,000 ਰੁਪਈਆ। ਦੋ ਵਹਿੜਾਂ ਵਿਕਾਊ ਆ, ਦੋਨੇ ਗੱਭਣਾਂ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।